ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਕਰਨ ਵੀਰ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਹਾਲ ਚਾਲ ਜੇ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਮਾਲਕ ਦੀ। ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਆਪਣਾ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਕਰਨਬੀਰ ਜੀ, ਪਿੰਡ ਰੋਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਸਤੱਤਰ ਇੱਕ ਸੌ ਛੇ ਸੱਠ ਅੱਠ ਸੌ ਪਚਾਸੀ।
ਠੀਕ ਹੈ ਜੀ। ਤੇ ਦੱਸੀਏ ਬੈਠ ਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਜੇ?
ਹਾਂਜੀ, ਇਹ ਭਾਜੀ ਦੂਜੇ ਸੂਏ 'ਚ ਵੈੜ।
ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਦਿਖਾਵੇ ਵਾਲਾ ਪੰਜ ਹੋਊਗਾ ਤੇ ਚਾਰ ਕਿਲੋ ਹੋਊਗਾ ਦੁੱਧ ਦੋਵਾਂ ਟਾਈਮ।
ਠੀਕ ਹੈ ਜੀ। ਠੀਕ ਹੈ, ਚਾਰ ਲੀਟਰ ਪੱਕਾ ਦੁੱਧ ਕੰਡੇ ਵਾਲਾ।
ਹਾਂਜੀ, ਠੰਡੀ ਧੀਰੀ ਆ, ਵੰਡ ਪਾਓ ਦੋਵੇਂ ਟਾਈਮ ਚੋਵੋ,
ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੇ, ਐਨ ਠੰਡੀ ਸੀਲ ਵੈੜ ਆ ਤੇ ਦੂਜਾ ਸੂਆ ਸੂਈ ਆ।
ਨਿਆਣਾ ਪਾਓ ਬਸ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੇਰਾ ਸੂਈ ਨੂੰ? ਲਾਗੇ ਤੋਂ ਕਰੋ ਚੈੱਕ ਤੇ।
ਚਾਰ ਪੰਜ ਮਹੀਨੇ ਵੀਰ ਜੀ ਹੋ ਗਏ, ਚਾਰ ਕੁ ਮਹੀਨੇ ਗਾਂ ਬਣੀ ਆ ਮਹੀਨੇ ਕੁ ਦੀ।
ਹੈਂ, ਠੀਕ ਹੈ ਜੀ।
ਹਾਂਜੀ
ਤੇ ਟੀਕੇ ਟੀਕਾ ਹੀ ਭਰਾਇਆ ਫਿਰ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਕਰੋ ਚੈੱਕ ਤੁਸੀਂ, ਤੋਰ ਕੇ ਵਿਖਾਉਂਦੇ ਤੁਹਾਨੂੰ। ਐਨ ਕਾਲੀ ਸ਼ਾਹ ਵੈੜ ਆ ਤੇ ਚਾਰ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਡਰਦੀ ਆ ਥੋੜਾ ਜਿਹਾ,
ਤੇ ਬਣੀ ਨੂੰ ਵੀਰ ਕਹਿੰਦਾ ਕਿ ਮਹੀਨਾ ਹੋ ਗਿਆ ਵਾ, ਬਾਕੀ ਕੋਈ ਆਪਾਂ ਗਾਰੰਟੀ ਨਹੀਂ ਦਿੰਦੇ।
ਬਾਕੀ ਠੰਡੀ ਧੀਰੀ ਆ।
ਹਾਂਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਐਨ ਠੰਡੀ ਸੀਲ ਵੈੜ ਆ। ਹਾਂਜੀ ਵੀਰ ਜੀ, ਆ ਤੁਹਾਨੂੰ ਵੀਡੀਓ ਦੇ ਵਿੱਚ ਹੀ ਚਵਾਈ ਇਹਦੀ ਦਿਖਾਉਂਦੇ ਆ, ਕਰੋ ਚੈੱਕ ਤੁਸੀਂ। ਮੰਗਾ ਪਾਉਣਾ ਪੈਂਦਾ ਮਾੜਾ ਜਿਹਾ, ਬਾਕੀ ਲੋੜ ਨਹੀਂ, ਵੀਰ ਕਹਿੰਦਾ ਪਾਓ ਨਾ ਪਾਓ।
ਧਾਰਾਂ ਧੂਰਾਂ ਮਾਰਦੀ, ਧਾਰਾਂ ਤੋਂ।
ਹੂੰ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੇ ਤੁਸੀਂ ਚਵਾ, ਕੋਈ ਭੂਰ ਕੋਈ ਛਟਾ ਨਹੀਂ ਜੇ ਥਣ ਦੇ ਵਿੱਚ। ਤੇ ਦੂਜੇ ਥਣਾਂ ਦਾ ਵੀ ਦਿਖਾ ਦਿਓ ਭਾਜੀ ਚਵਾ। ਕਰੋ ਵੀਰ ਜੀ ਚੈੱਕ, ਐਨ ਸਾਫ਼ ਧਾਰਾਂ ਬਿਲਕੁਲ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਇਹਦਾ ਭਾਜੀ ਸੱਤ ਜੀ, ਛੇ ਹਜ਼ਾਰ ਦੀ ਦੇ।
ਠੀਕ ਹੈ ਜੀ, ਛੇ ਹਜ਼ਾਰ ਦੀ। ਤੇ ਹੋ ਜੂ ਮਾਨਤਾਨ ਵਿੱਚੋਂ ਕਿ ਜਾਂ?
ਹਾਂਜੀ, ਕੋਈ ਨਹੀਂ ਕਰ ਦਾਂਗੇ, ਜੇ ਕੋਈ ਵੀਰ ਭਰਾ ਫੋਨ ਲਾਊ, ਮਾਨ ਤਾਨ ਖੁੱਲ੍ਹਾ ਕਰਾਂਗੇ।
ਠੀਕ ਹੈ ਜੀ। ਬਾਕੀ ਚਾਰ ਲੀਟਰ ਮੌਕੇ ਤੇ ਦੁੱਧ ਤਿਆਰ ਜੇ ਤੇ ਇੱਕ ਮਹੀਨੇ ਨੂੰ ਮਹੀਨੇ ਦੀ ਬਣੀ ਆ, ਬਾਕੀ ਚੈੱਕ ਪਾਸ ਨਹੀਂ ਆ ਕੋਈ। ਤੇ ਛੇ ਹਜ਼ਾਰ ਵੀ ਮੁੱਲ ਕਰਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਵੀਰ ਭਰਾ ਕੋਈ ਫੋਨ ਲਾਵੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ।